ਇੱਕ ਬਾਲ ਤਿੰਨ। ਏ ਕੈਂਪ ਤੋਂ ਚੱਲ ਕੇ ਆਇਆ ਮੇਰੇ ਮਿੱਤਰ, ਹਰ ਕਹਿੰਦੇ ਮੇਰੇ ਬੱਲੇ ਬੱਲੇ ਕਰਾਈ ਜਾਂਦੇ ਆ, ਨੋਟਾਂ ਦੀ ਬਰਸਾਤ ਉਹ ਕਿਵੇਂ ਕਰਵਾਈ ਜਾਂਦੇ ਮੇਰੇ ਵੀਰੋ, ਪਰ ਰਨ ਆ ਜਾਂਦਾ। ਔਰ ਦੂਜੇ ਪਾਸੇ ਪ੍ਰਦੀਪ ਉਹ ਜਗਰਾਉਂ ਵਾਲਾ ਮੇਰੇ ਮਿੱਤਰ। ਲੱਕੀ ਬਰਾੜ ਕਹਿੰਦਾ ਕੱਲ ਨੂੰ ਅੱਧਾ ਲੱਖ ਮਾਰ ਦੇਣਾ, ਅੱਜ ਕਰ ਲਾ ਪੂਲ ਕਲੀਅਰ। ਹੋ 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 ਸਰਾ ਸਰਾ ਕਹਿੰਦੇ ਲੱਕੀ ਬਰਾੜ ਜੀ, ਆਹ ਦੇਖੋ ਬਾਲ ਪੈਂਦੀ, ਹੋਰ ਨਜ਼ਾਰੇ, ਆਹ ਸਵਾਦ। ਲਓ ਸਾਹਮਣੇ ਸਰਾ ਕੀ ਆ, ਪੰਜ ਸੌ ਬੋਲ ਦੇ, ਕੋਈ ਚੱਕਰ ਨਹੀਂ। ਹਾਂ, ਵੱਡੇ ਦਿਲ ਨੇ ਮੇਰੇ ਮਿੱਤਰੋ, ਨੋਟਾਂ ਦੀ ਨੋਟ ਆ, ਦੇਖ ਲੈ।
ਪੰਜ ਸੌ ਦਾ ਦੇਤਾ, ਗੁੜੇ ਵਾਲੇ ਆਉਂਦੇ ਨੇ, ਦੇਖ ਲੈ ਪਹਿਲੀ ਤੇ ਛੱਕਾ ਮਾਰ।
ਆ ਦੂਜਾ ਛੱਕਾ ਗੌਰਵ ਦਾ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ। ਇਹ ਵੀ ਕਦੇ ਮੇਰੇ ਥੋੜੇ ਰੰਨਾਂ ਦੇ ਉੱਪਰ ਉਹ ਟਰੈਕਟਰ ਚੱਕਰ ਤੋਂ ਰਹਿ ਗਿਆ। ਔਰ ਕਦੇ ਮੇਰੇ ਮਿੱਤਰੋ ਬੱਲੇ, ਹਾਏ ਓ ਰੱਬਾ, ਪੱਲੀ ਗੈਂਗ ਆਇਆ ਹੋਇਆ। ਆਓ ਪੱਲੀ। ਲਓ ਸਾਹਮਣੇ ਮੁੰਡਾ ਬਾਲ ਪਾਉਣ ਦੇ ਲਈ ਫਿਰ ਵੱਧ ਗਿਆ ਮੇਰੇ ਮਿੱਤਰੋ। ਪੈਂਦੀ ਬਾਲ ਉਧਰਲੇ ਪਾਸੇ, ਬੱਲੇ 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 ਹੋ ਗਏ ਨੇ ਬੇੜੇ, ਦੇਖ ਲੈ, ਦੇਖ ਲੈ।
ਉਧਰਲੇ ਪਾਸੇ ਕੰਨਾ ਭਰਾ ਹੈ ਸਾਡਾ, ਕੰਨਾ ਕਹਿੰਦਾ ਇੱਕ ਵਾਰ ਕਹਿ ਦੇ ਜੈਸਮੀਨ ਸੈਂਟਰ ਦਾ ਚੇਤਾ ਆਇਆ ਹੋਇਆ ਹੈ, ਜੈਸਮੀਨ ਸੈਂਟਰਸ ਦਾ ਉਹ ਚੇਤਾ ਆਇਆ ਹੋਇਆ। ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ।
ਉਹ ਤੂੰ ਗਿਆਰਾਂ ਸੌ ਨੂੰ ਛੱਡ ਆ ਵੀ ਹਰ ਦੇ ਬਾਬਲਾ ਹਰ ਦੇ ਮੇਰਾ ਮਾਝੇ ਸਾਕ ਨਾ ਕਰ ਦੇ।
ਇੱਥੋਂ ਦੇ ਜੱਟ ਅੜਬ ਸੁਣੀ ਦੇ ਊਠਾਂ ਨੂੰ ਪਵਾਉਂਦੇ ਖਲਵੇ, ਖਲ ਤਾਂ ਮੈਥੋਂ ਪਾਈ ਨਹੀਂ ਜਾਣੀ, ਮੈਨੂੰ ਕਮਲੀ ਦੇਣਗੇ ਕਰਵੇ।
ਇਹ ਮੇਰਾ ਉੱਡੇ ਡੋਰੀਆ।
ਬਹਿਲਾ ਆ ਆ ਗਿਆਰਾਂ ਸੌ ਕੱਢ ਆ ਕਰਕੇ ਇੱਕ ਹਜ਼ਾਰ ਦਿੱਤਾ ਜਾ ਰਿਹਾ ਹੈ। ਲੈ ਵੀ ਕੁੜਿਆਂ ਵਾਲਿਆ ਏ ਹਾਂ
ਆ ਸਾਸੂ ਦੀ ਤਾਂ ਗੱਲ ਨਹੀਂ ਕਰਦੇ ਮੱਝ ਦੇ। ਲਾਓ ਲੱਕੀ ਬਰਾੜ ਵੱਲੋਂ ਪੰਜ ਸੌ, ਪੰਜ ਸੌ, ਉਹ ਪੰਜ ਸੌ ਆ ਮੇਰੇ ਮਿੱਤਰੋ। ਦੇਖ ਲਾ ਮੁੰਡਾ ਸੰਗ ਦਾ, ਪਰ ਲੱਕੇ ਕਦੇ ਨਾ ਕੰਮ ਆਏ ਨਾ। ਛੱਡ ਗੁਰਦਾਸ ਲੀਰਾਂ ਦੀ ਕੋਈ ਲੋੜ ਨਹੀਂ ਵੀ ਬਹੁਤੇ ਤਾਂ ਸੰਧੂਆ ਖਿਸਕ ਜਾਂਦੇ ਨੇ ਜਦੋਂ ਆ ਮੁਸੀਬਤਾਂ ਦਾ ਪਹਾੜ ਗਿਰਦਾ। ਇਹ ਦਿਲ ਦੇ ਪੰਨੇ ਤੇ ਯਾਰੋ ਲਿਖੀ ਫਿਰਦਾ।
ਐਨ ਇਹਨਾਂ ਵੱਲੋਂ ਪੈਂਡੀਆਂ ਦਾ ਵੀ ਗੁੜਿਆਂ ਵਾਲਿਆ ਹਜੇ ਗੱਲ ਟਿਕਾਣੇ ਲਈ ਹੋਈ ਆ, ਕੱਲ ਨੂੰ ਕਰਾਂਗੇ ਹਿਸਾਬ ਕਿਤਾਬ। ਲਓ ਸਾਹਮਣੇ ਪੈਂਦੀ ਹੋਈ ਬਾਲ ਉਧਰ।
ਏ ਠਾ ਏ ਠਾ ਏ ਠਾ, ਇਸ ਹਿਸਟਰੀ ਬਣ ਜਾਣੀ ਆ।
ਆ ਵੱਡੇ ਮਾਨ ਹੋਣਗੇ, ਦੋ ਬਾਲਾਂ ਤਿੰਨ, ਦੋ ਬਾਲਾਂ ਤਿੰਨ, ਸ਼ਿਪਰੀ ਦਾ ਕਾਕਾ ਆ ਬੱਲੇ।
ਇੱਕ ਬਾਲ ਤਿੰਨ। ਏ
ਸਮਾਪਤ, ਛੱਕਾ ਤਾਂ ਨਹੀਂ ਵੱਜਿਆ।